ਦੇਖੋ, ਆਪਣੇ ਜਿਹੜੇ ਕੰਚ ਦੇ ਗਲਾਸ ਆਪਾਂ ਡੇਲੀ ਨਹੀਂ ਵਰਤਦੇ ਤੇ ਇਹਨਾਂ ਦੀ ਚਮਕ ਆ ਜਿਹੜੀ ਦੇਖੋ ਖਰਾਬ ਹੋ ਜਾਂਦੀ ਆ ਪਈ। ਇਹ ਆਪਣੇ ਘਸਮੈੜੇ ਜਿਹੇ ਜਿਹੜੇ ਹੋ ਜਾਂਦੇ ਨੇ ਕੰਚ ਦੇ ਗਲਾਸ, ਕੱਪ, ਜੋ ਵੀ ਆਪਣੇ ਬਰਤਨ ਹੁੰਦੇ ਨੇਗੇ। ਤੇ ਆਪਾਂ ਅੱਜ ਇਹਨੂੰ ਕਰਾਂਗੇ ਸਾਫ਼ ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ। ਤੇ ਆਪਾਂ ਜਿਸ ਤਰ੍ਹਾਂ ਸਾਫ਼ ਕਰਾਂਗੇ, ਆਪਣੇ ਇਹ ਨਵੇਂ ਨਵੇਂ ਨਿਕਲ ਆਉਣਗੇ ਤੇ ਇਹਨਾਂ ਤੇ ਚਮਕ ਆ ਜਿਹੜੀ ਖੋਈ ਹੋਈ ਉਹ ਵਾਪਸ ਆ ਜੂਗੀ। ਤੇ ਅੱਜ ਆਪਾਂ ਇਹਦੇ ਲਈ ਜਿਹੜੀ ਵੀਡੀਓ ਬਣਾਈ ਹੈ। ਲਓ ਜੀ, ਤੇ ਆਪਾਂ ਸਾਫ਼ ਕਰਨ ਵਾਸਤੇ ਇਹ ਪਾਉਣੇ ਆ ਸਿੰਪਲ ਪਾਣੀ। ਆਪਾਂ ਥੋੜਾ ਜਿਹਾ ਪਾਣੀ ਲਵਾਂਗੇ ਜਿੰਨੇ ਕਿ ਆਪਣੇ ਗਲਾਸ ਜਿਹੜੇ ਡੁੱਬ ਜਾਣ। ਤੇ ਆਪਾਂ ਇੱਕ ਚਮਚਾ ਲੈਣੇ ਇਹਦੇ ਵਿੱਚ ਮਿੱਠੇ ਸੋਡੇ ਦਾ। ਇਹ ਆਪਾਂ ਮਿੱਠਾ ਸੋਡਾ ਜਿਹੜਾ ਪਾ ਲਿਆ। ਲਿਕੁਇਡ ਬਰਤਨ ਸਾਫ਼ ਕਰਨ ਵਾਲਾ, ਇਹ ਆਪਾਂ ਲਿਕੁਇਡ ਲੈਂਦੇ ਆ ਬਰਤਨ ਸਾਫ਼ ਕਰਨ ਵਾਲਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਕੰਚ ਦੇ ਕੱਪ ਤੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਇਹਨੂੰ ਡਿੱਪ ਕਰਕੇ ਰੱਖਾਂਗੇ ਜੋ ਆਪਾਂ ਲਿਕੁਇਡ ਬਣਾਇਆ। ਬਸ ਆਪਾਂ ਨਾਲ ਦੀ ਨਾਲ ਹੀ ਸਾਫ਼ ਕਰਾਂਗੇ, ਕੋਈ ਆਪਾਂ ਬਾਹਲਾ ਟਾਈਮ ਨਹੀਂ ਇਹਨਾਂ ਨੂੰ ਡਿੱਪ ਕਰਕੇ ਰੱਖਣਾ ਇਹਦੇ ਵਿੱਚ। ਲਓ ਜੀ, ਤੇ ਆਪਾਂ ਪੋਲਾ ਜਿਹਾ ਸਕਰਬ ਲੈਤਾ ਹੈਗਾ, ਕਿਉਂਕਿ ਇਹਦੇ ਨਾਲ ਜਿਹੜਾ ਡਿਜ਼ਾਈਨ ਬਣਿਆ ਹੁੰਦਾ ਹੈਗਾ, ਇਹਨਾਂ ਵਿੱਚ ਮਿੱਟੀ ਘੱਟਾ ਫਸਿਆ ਹੁੰਦਾ ਤੇ ਆਪਣਾ ਉਹ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਜਾਣ ਆਪਣੇ ਕੱਪ, ਬਹੁਤ ਵਧੀਆ ਆਪਣੇ ਸਾਫ਼ ਹੋ ਜਾਣਗੇ ਇਹ। ਤੇ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਥਾਈਂ ਸਾਫ਼ ਕਰ ਲਈਏ ਹੁਣ ਸਾਰਿਆਂ ਨੂੰ। ਸਾਫ਼ ਪਾਣੀ ਆਪਾਂ ਕੱਢਾਂਗੇ ਦੁਬਾਰਾ ਫਿਰ ਇਹਨਾਂ ਨੂੰ। ਲਓ ਜੀ, ਤੇ ਹੁਣ ਆਪਾਂ ਦੁਬਾਰਾ ਪਾਣੀ ਫੇਰ ਪਾਉਂਦੇ ਆ। ਲਓ ਜੀ, ਤਾਂ ਆਪਾਂ ਦੁਬਾਰਾ ਪਾਣੀ ਇਹਦੇ ਵਿੱਚ ਪਾ ਲਿਆ। ਹੁਣ ਆਪਾਂ ਥੋੜਾ ਜਿਹਾ ਪਾਣੀ ਲਵਾਂਗੇ ਇਹ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਵਿਨੇਗਰ ਚਿੱਟਾ ਚਮਚਾ ਕੁ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਕੱਢਾਂਗੇ ਇਸ ਤਰ੍ਹਾਂ। ਇਹਦੇ ਨਾਲ ਇਹਨਾਂ ਦੀ ਖੋਈ ਹੋਈ ਚਮਕ ਆ ਜਿਹੜੀ ਵਾਪਸ ਆ ਜੂ, ਵਿਨੇਗਰ ਪਾਇਆ ਜਿਹੜਾ ਆਪਾਂ ਨੇ। ਕਰਕੇ ਆਪਾਂ ਟਾਵਲ ਦੇ ਉੱਪਰ ਇਹਨਾਂ ਨੂੰ ਮੂਧੇ ਮਾਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਸਾਫ਼ ਸੂਤੀ ਕੱਪੜੇ ਨਾਲ ਸਾਫ਼ ਕਰਾਂਗੇ। ਦੇਖੋ ਕਿੰਨੀ ਵਧੀਆ ਚਮਕ ਆਪਣੀ ਆਈ ਆ, ਜਮਾ ਪੁਰਾਣੇ ਬਣੇ ਪਏ ਸੀ ਆਪਣੇ ਬਰਤਨ ਇਹ। ਦੇਖੋ ਕਿੰਨੀ ਵਧੀਆ ਜਿਹੜੀ ਚਮਕ ਇਹਨਾਂ ਤੇ ਆ ਗਈ।